ਹੈ। ਲੈ ਵੀ ਭਾਨੂ ਰਾਣੇ ਨੂੰ ਮੇਰੀ ਬੇਨਤੀ ਹੈ ਕਿ ਦੋ ਕਦਮ ਚੱਲ ਕੇ ਅਖਾੜੇ ਦੇ ਵਿੱਚ ਪਹੁੰਚਣ।
ਅਭਿਸ਼ੇਕ ਰਾਣਾ ਖੰਨਾ, ਤਰਨ ਪਹਿਲਵਾਨ ਆਲਮਗੀਰ,
ਭਾਨੂ ਰਾਣਾ, ਢੋਲੀ ਢੋਲੀ, ਇੱਕ ਮਿੰਟ, ਕੈਮਰੇ ਵਾਲੇ ਭਰਾ ਇੱਧਰ ਪਾਸੇ ਕੈਮਰਾ ਘੁਮਾ ਦੇ।
ਸ਼ੰਮੀ ਪਹਿਲਵਾਨ ਵਿੱਚ ਆਏ ਖਾੜੇ 'ਚ, ਸ਼ੰਮੀ ਗਰਚਾ,
ਇੱਕ ਮਿੰਟ ਜੀ।
ਮਾਊ ਜੰਡੀ, ਫੱਤਾ ਸਿੰਬਲੀ। ਆ ਮਨੋਜ ਠਾਕਰ ਜੀ ਆ ਜਾਓ, ਗੇਟ ਰਸਤੇ ਆ ਜਾਓ। ਮਨੋਜ ਠਾਕਰ ਜੀ ਆ ਰਹੇ, ਇਹਨਾਂ ਨੂੰ ਆਉਣ ਦਿਓ ਪੰਜਾਬ sports ਵਾਲਿਆਂ ਨੂੰ।
ਸਾਜਨ ਕੁਹਾਲੀ ਦੇ ਕਪਤਾਨ ਦਸੂਆ, ਕਪਤਾਨ ਪਹਿਲਵਾਨ ਦਸੂਆ ਦੇ ਸਾਜਨ ਪਹਿਲਵਾਨ ਕੁਹਾਲੀ।
ਆ ਜਾਓ ਮਨੋਜ ਠਾਕਰ ਜੀ।
ਹੋ ਗਈ ਕੁਸ਼ਤੀ ਭਵਨ ਜੀ?
ਅਲੀ ਜੀ ਇੱਕ ਮਿੰਟ, ਆ ਪਿੰਡ ਦਾ ਲੜਕਾ ਹੈ ਅਭਿਸ਼ੇਕ ਰਾਣਾ, ਖੰਨੇ ਖਾੜੇ 'ਚ ਜ਼ੋਰ ਕਰਦਾ।
ਪਰਚੀ ਰੈਫਰੀ ਨੂੰ ਦਿਓ ਪਰਚੀ।
ਦੂਸਰੇ ਪਾਸੇ ਤਰਨ ਪਹਿਲਵਾਨ ਆਲਮਗੀਰ, ਹਰਵਿੰਦਰ ਆਲਮਗੀਰ ਦਾ ਭਤੀਜਾ ਹੈ। ਦੋਨੇ ਪਹਿਲਵਾਨ ਮੈਟ ਤੇ ਬਹੁਤ ਵਧੀਆ ਪਹਿਲਵਾਨ ਹੈ।
ਅਭਿਸ਼ੇਕ ਰਾਣਾ ਤੇ ਦੂਜੇ ਪਾਸੇ ਆਲਮਗੀਰ ਖਾੜੇ ਦਾ ਮੁੰਡਾ ਹੈ। ਕੁਸ਼ਤੀ ਦੇ ਵਾਸਤੇ ਜ਼ੋਰਦਾਰ ਤਾੜੀ ਲਾ ਦਿਓ ਕੁਸ਼ਤੀ ਦੇ ਵਾਸਤੇ ਵੀ।
ਸਲਮਾਨ ਕਿੱਧਰ ਹੈ? ਗੌਰਵ ਚੜੋਲੀ ਕਿੱਥੇ ਹੈ? ਗੌਰਵ ਆਇਓ ਯਾਰ, ਇੰਨਾ ਟਾਈਮ ਨਾ ਲਗਾਓ, ਹਨੇਰਾ ਹੋ ਜਾਣਾ ਯਾਰ। ਦਰਸ਼ਕਾਂ ਨੇ ਬਹੁਤ ਦੂਰ ਦੂਰ ਪਹੁੰਚਣਾ ਹੈ, ਇੰਨਾ ਟਾਈਮ ਨਾ ਲਗਾਓ।
ਇੰਨਾ ਟਾਈਮ ਨਾ ਲਾਓ ਵੀਰ ਜੀ। ਬਹੁਤ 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 ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸਤਿਕਾਰ ਦੇ ਯੋਗ ਭਰਾਵਾਂ ਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ।
ਅੱਜ ਜਿਹੜਾ ਵੀ ਇਹਨਾਂ ਦੋਨਾਂ ਪਹਿਲਵਾਨਾਂ ਚੋਂ ਜਿਹੜਾ ਵੀ ਜਿੱਤੇਗਾ ਮੇਰੇ ਵੱਲੋਂ 500 ਰੁਪਈਆ।
500 ਦਿੱਤਾ ਜਾਵੇਗਾ ਰਜਤ ਮਹਾਜਨ ਸਾਹਿਬ ਹੋਣਾ ਵੱਲੋਂ।
ਅਭਿਸ਼ੇਕ ਆਲਮਗੀਰ ਜੀ।
ਅਭਿਸ਼ੇਕ ਤੇ ਤਰਨ ਆਲਮਗੀਰ ਦੇ ਵਿੱਚੋਂ ਜਿਹੜਾ ਜੇਤੂ ਹੁੰਦਾ ਹੈ, ਰਜਤ ਮਹਾਜਨ ਸਾਹਿਬ ਜੀ ਕਹਿੰਦੇ ਨੇ ਕਿ ਸਾਡੇ ਵੱਲੋਂ, ਮੇਰੇ ਵੱਲੋਂ 500 ਜਿੱਤਣ ਵਾਲੇ ਪਹਿਲਵਾਨ ਨੂੰ ਦਿੱਤਾ ਜਾਵੇਗਾ। ਸੋ ਜਿਹੜੇ
ਹਰਮਨ ਆ ਜਾ, ਹਰਮਨ ਆ ਜਾ ਇੱਧਰ।
ਪਵਨ ਕੁਮਾਰ ਪੰਮੀ ਜੀ ਕਹਿੰਦੇ ਨੇ ਕਿ ਸਾਡੇ ਵੱਲੋਂ ਵੀ 500, ਪਵਨ ਜੀ ਤੁਹਾਡੇ ਵੱਲੋਂ, ਪਵਨ ਕੁਮਾਰ ਪੰਮੀ ਜੀ
ਅਲੀ ਜੀ, ਅਲੀ ਜੀ ਇੱਕ ਮਿੰਟ,
ਉਹਨਾਂ ਵੱਲੋਂ ਵੀ 500 ਦਾ ਮਾਨ ਸਨਮਾਨ ਜਿਹੜਾ ਹੈ ਜਿੱਤਣ ਵਾਲੇ ਪਹਿਲਵਾਨ ਨੂੰ।
ਇੱਕ ਮਿੰਟ ਅਲੀ ਜੀ।
ਹਾਂਜੀ ਮਾਸਟਰ ਜੀ।
ਦੇਖੋ ਢੋਲੀ ਵੀਰ ਇੱਕ ਮਿੰਟ, ਇੱਕ ਮਿੰਟ ਢੋਲੀ ਵੀਰ, ਢੋਲੀ ਵੀਰ ਇੱਕ ਮਿੰਟ, ਢੋਲੀ ਇੱਕ ਮਿੰਟ।
ਢੋਲੀ
देखो पहलवान जी, जो आपसे बात हुई है वो हमने कर दिया।
ਹੁਣ ਹੋਏ ਚੁੱਪ।
एक्स्ट्रा पैसा किसी भी पहलवान को नहीं दिया जाएगा। भीम दिल्ली जी कोई बात नहीं, आप हमारे मेहमान हो। जो बात हुई थी कोच साहब से वो क्लियर है।
ਮੰਡ ਤੋਂ ਸ਼ਿੰਦੇ ਭਾਜੀ ਹੋਣੀ, ਬੱਲੂ ਮੰਡ ਸਾਡਾ ਸਤਿਕਾਰਯੋਗ ਵੀਰ ਹੈ, ਬਾਹਰਲੇ ਮੁਲਕਾਂ ਦੇ ਵਿੱਚ ਬੈਠਾ ਹੈ, ਅਮਰੀਕਾ ਤੋਂ ਵੱਡੇ ਮਾਨ ਸਨਮਾਨ ਉਹਨਾਂ ਵੱਲੋਂ ਵੀ ਪਹੁੰਚੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਰਮਨ ਦੇ ਨਾਲ ਪਹਿਲਵਾਨ ਐਮਪੀ ਦਾ
ਖੁੰਦਪੁਰ ਪਿੰਡ ਹਮੇਸ਼ਾ ਹੀ ਬਹੁਤ ਵੱਡਾ ਮਾਣ ਬਖਸ਼ੇ ਨੇ।
ਇੱਕ ਮਿੰਟ ਸਲਮਾਨ, ਇੱਕ ਮਿੰਟ, ਚਾਰ ਕੁਸ਼ਤੀਆਂ ਆਈਆਂ, ਇੱਕ ਮਿੰਟ ਸਲਮਾਨ, ਸਲਮਾਨ ਇੱਕ ਮਿੰਟ ਇੱਥੇ ਆ ਜਾਓ, ਇੱਧਰ ਆ ਜਾਓ। ਤਿਆਰ ਰਹੋ, ਇਹਨਾਂ ਤੋਂ ਬਾਅਦ ਤੁਹਾਡੀ ਕੁਸ਼ਤੀ ਹੈ। ਸ਼ੰਮੀ ਪਹਿਲਵਾਨ ਗਰਚਾ ਵਿੱਚ ਆਏ ਇੱਧਰ, ਸਾਡੇ ਸੂਬੇਦਾਰ ਬਰਿੰਦਰ ਸਿੰਘ ਜੀ ਆ ਜਾਓ ਇੱਧਰ।
ਰਤਨ ਸਿੰਘ ਜੀ ਬਾਗੇ ਤੋਂ, ਵਿੱਕੀ ਭਾਜੀ ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਵੱਲੋਂ ਵੀ ਵੱਡਾ ਮਾਨ ਸਨਮਾਨ ਪਹੁੰਚਿਆ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਕੱਠ ਵੱਡਾ ਹੈ, ਲੋਕ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ।
ਸੂਬੇਦਾਰ ਬਰਿੰਦਰ ਸਿੰਘ ਜੀ, ਸੂਬੇਦਾਰ ਬਰਿੰਦਰ ਸਿੰਘ ਜੀ,
ਸਾਹਿਲ ਉਹਦੇ ਹਰਮਨ ਖੁੰਦਪੁਰੀਆ ਹੱਥ ਖੜਾ ਕਰ ਦਵੇ। ਹਰਮਨ ਖੁੰਦਪੁਰੀਆ। ਲੈ ਵੀ ਸਾਹਿਲ, ਹਰਮਨ ਦੇ ਬਾਪੂ ਦਾ ਨਾਮ ਦੱਸ ਕੇ ਜਾਈ ਮੈਨੂੰ, ਫਾਦਰ ਦਾ ਨਾਮ ਦੱਸ ਕੇ ਜਾਇਓ। ਜਗਦੀਪ ਸਿੰਘ ਦਾ ਪੁੱਤਰ ਹੈ ਕੈਪਟਨ ਰਾਜਕੁਮਾਰ ਸਾਹਿਬ ਕਹਿੰਦੇ ਕਿ ਸਾਡਾ ਭਤੀਜਾ ਹੈ।
ਸੂਬੇਦਾਰ ਜਗਦੀਪ ਸਿੰਘ।
ਕਿਉਂ ਕੈਪਟਨ ਸਾਹਿਬ, ਭਤੀਜੇ ਦੀ ਕੁਸ਼ਤੀ ਹੋਣ ਲੱਗੀ ਹੈ। ਹਰਮਨ ਪਹਿਲਵਾਨ ਖੁੰਦਪੁਰੀਆ, ਜਗਦੀਪ ਭਾਜੀ ਉਹਨਾਂ ਦਾ ਬੇਟਾ। ਢੋਲੀ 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 ਢੋਲੀ। ਮਹਾਜਨ ਸਾਹਿਬ ਤੁਸੀਂ ਫੋਟੋ ਕਰਾ ਕੇ ਕੁਸ਼ਤੀ ਕਰਵਾਓ, ਆਪਣੇ ਪਿੰਡ ਦਾ ਮੁੰਡਾ ਹੈ। ਲਿਆਓ ਜੀ ਫੋਟੋਗ੍ਰਾਫਰ ਆ ਜਾਓ। ਹਰਮਨ ਪਹਿਲਵਾਨ, ਕਿਆ ਬਾਤ ਹੈ ਜੀ, ਬਹੁਤ ਵਧੀਆ ਕੁਸ਼ਤੀ ਅਖਾੜੇ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਦਰਮਿਆਨ।
ਉਦੈ ਜੀ, ਉਦੈ ਠਾਕਰ ਜੀ, ਉਦੈ ਠਾਕਰ ਜੀ, ਆ ਪਹਿਲਵਾਨ ਭੇਜ, ਲੱਕੀ ਕੋਹਾਲੀ ਦਾ ਲਿਫਾਫਾ ਦੇ ਦਿਓ, ਲੱਕੀ ਪਹਿਲਵਾਨ ਕੋਹਾਲੀ।
ਉਹਦੇ ਠਾਕੁਰ, ਚਲੋ ਭਾਜੀ ਗੁਰੂ ਜੀ ਵਿੱਚ ਆ ਜਾਓ, ਆਪਣੇ ਮਾਸਟਰ ਜੀ ਰਜਤ ਮਹਾਜਨ ਸਾਹਿਬ ਖੁੰਦਪੁਰ ਪਿੰਡ ਵਾਲੇ। ਕੋਠੀ ਕਹਿੰਦੇ ਹੁਣ ਮੁਕੇਰੀਆਂ ਦੇ ਵਿੱਚ ਬਣਾਈ ਹੈ। ਮਾਲਕ ਦੀ ਬੜੀ ਅਪਾਰ ਕਿਰਪਾ ਹੈ, ਬੜੇ ਪੜ੍ਹੇ ਲਿਖੇ ਇਨਸਾਨ।
ਜਿਹੜਾ ਢਾਏਗਾ ਉਹਨੂੰ ਮੇਰੇ ਵੱਲੋਂ, ਇਹਨਾਂ 'ਚ ਵੀ ਇਹ ਪਿੰਡ ਦਾ ਮੁੰਡਾ, ਇਹਨਾਂ ਦੀ ਹੌਸਲਾ ਅਫਜ਼ਾਈ 500 ਰੁਪਇਆ ਮੇਰੇ ਵੱਲੋਂ, ਜਿਹੜਾ ਢਾਏਗਾ।
ਅਭਿਸ਼ੇਕ ਤੇ 500 ਕਿਹਦੇ ਵੱਲੋਂ? ਬਲਵੰਤ ਸਿੰਘ ਹੋਣਾ ਵੱਲੋਂ 1000 ਲੱਗ ਗਿਆ ਹੈ ਜੇ ਅਭੀ ਪਹਿਲਵਾਨ ਕੁਸ਼ਤੀ ਜਿੱਤਦਾ ਹੈ ਤਾਂ। ਅਮਰੀਕਾ ਵਾਲੇ ਭਰਾਵਾਂ ਵੱਲੋਂ ਵੀ 5-500 ਲੱਗਿਆ ਹੈ। ਹਾਂ, ਅਮਰੀਕਾ ਵਾਲੇ ਭਰਾਵਾਂ ਵੱਲੋਂ ਵੀ 5-500 ਦੇ ਵੱਡੇ ਮਾਨ ਸਨਮਾਨ।
ਕਿਹੜਾ
ਵੱਡਾ ਮਾਨ ਸਨਮਾਨ ਸਾਡੇ ਭਰਾ ਟੀਟੂ ਵੱਲੋਂ ਪਹੁੰਚਿਆ, ਟੀਟੂ ਕੋਚ ਸਾਹਿਬ ਹੋਣਾਂ ਵੱਲੋਂ ਪਹੁੰਚਿਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਨੂ ਭਾਜੀ, 1 ਮਿੰਟ ਵਾਸਤੇ ਆਇਓ। ਲਾਓ ਵੱਡੀ ਕੁਸ਼ਤੀ ਅਖਾੜੇ ਵਿੱਚ। ਭਾਨੂ ਰਾਣਾ ਜੀ, ਭਾਨੂ ਖੁੰਦਪੁਰੀਆ, 1 ਮਿੰਟ ਵਾਸਤੇ ਆਇਓ ਭਾਜੀ, 1 ਮਿੰਟ ਗੱਲ ਸੁਣ ਲਿਓ ਭਾਜੀ। ਅਭਿਸ਼ੇਕ ਰਾਣੇ ਦੀ ਕੁਸ਼ਤੀ ਤੇ 1100 ਉਹਦੇ ਠਾਕੁਰ ਵੱਲੋਂ ਲੱਗ ਗਿਆ ਹੈ। ਜੇ ਅਭੀ ਪਹਿਲਵਾਨ ਕੁਸ਼ਤੀ ਜਿੱਤਦਾ ਹੈ ਤਾਂ 1100 ਦਿੱਤਾ ਜਾਵੇਗਾ। ਤੇ ਢੋਲੀ ਲਾਓ, ਵੱਡੀ ਕੁਸ਼ਤੀ ਅਖਾੜੇ ਵਿੱਚ ਚੱਲਦੀ ਹੋਈ। ਵਾਹ ਭਈ ਵਾਹ, ਇਹ ਹੈ ਅਭਿਸ਼ੇਕ, ਅਭਿਸ਼ੇਕ ਖੁੰਦਪੁਰੀਆ। ਅਭਿਸ਼ੇਕ ਪਹੁੰਚ ਆਪਣੀ ਜਗ੍ਹਾ ਚਲੋ, ਮੈਂ ਬੋਲਦਾ ਫੇਰ ਆਉਣਾ ਵਿੱਚ, ਆਪਣੀ ਜਗ੍ਹਾ ਤੇ ਚਲੋ। ਹਾਂ, ਲੱਗ ਗਿਆ ਪਤਾ ਹੁਸ਼ਿਆਰਪੁਰੋਂ ਹੈ, ਪਰ ਆਪਣੀ ਜਗ੍ਹਾ ਚਲੋ ਭਾਜੀ, ਬਿਨਾਂ ਸੱਦਿਓ ਕੋਈ ਭਲਵਾਨ ਅਖਾੜੇ ਵਿੱਚ ਨਾ ਪਹੁੰਚੇ। ਲਓ ਅਭੀ ਪਹਿਲਵਾਨ ਅਭਿਸ਼ੇਕ ਤੇ ਤਰੁਣ ਪਹਿਲਵਾਨ ਆਲਮਗੀਰ। ਜੇ ਕੁਸ਼ਤੀ ਵਧੀਆ ਲੱਗ ਰਹੀ, ਤਾੜੀਆਂ, ਤਾੜੀਆਂ, ਤਾੜੀਆਂ। ਹਾਂ ਤਾੜੀ ਤੂੜੀ, ਹਾਂ ਤਾੜੀ ਤੂੜੀ। ਕਿ ਲੋਕਾਂ ਨੂੰ ਸ਼ੱਕ ਤੇ ਰਹਿਣੀ ਐ, ਖੁੰਦਪੁਰ ਦਾ ਮੇਲਾ ਧੱਕ ਤੇ ਪੈਣੀ ਐ, ਧੱਕ ਤੇ ਪੈਣੀ ਐ, ਕਿਉਂਕਿ ਖੁੰਦਪੁਰ ਵਾਲੇ ਹਮੇਸ਼ਾ ਹੀ ਵੱਡਾ ਮਾਣ ਕਰਦੇ ਨੇ, ਹਮੇਸ਼ਾ ਹੀ ਵੱਡਾ ਸਨਮਾਨ ਦਿੰਦੇ ਨੇ। ਵੱਖ-ਵੱਖ ਦੰਗਲਾਂ ਤੋਂ, ਵੱਖ-ਵੱਖ ਕਮੇਟੀਆਂ ਤੋਂ ਜਿੰਨੇ ਵੀ ਲੋਕ ਅੱਜ ਦੇ ਦੰਗਲ ਦੇ ਵਿੱਚ ਪਹੁੰਚੇ ਨੇ, ਹਰਦੋ ਖੁੰਦਪੁਰ ਕਮੇਟੀ ਵੱਲੋਂ ਸਾਰਿਆਂ ਦਾ ਇੱਥੇ ਪੁੱਜਣ ਤੇ ਧੰਨਵਾਦ ਹੈ। ਮਹੇਸ਼ਵਰ ਸਿੰਘ ਪ੍ਰਧਾਨ ਛਿੰਝ ਕਮੇਟੀ ਖੁੰਦਪੁਰ, ਉਹਨਾਂ ਵੱਲੋਂ ਤੇ ਉਹਨਾਂ ਦੀ ਪੂਰੀ ਕਮੇਟੀ ਵੱਲੋਂ ਧੰਨਵਾਦ ਹੈ ਇੱਥੇ ਪੁੱਜਣ ਤੇ ਸਾਰੇ ਦਰਸ਼ਕਾਂ ਦਾ। ਬਾਈ 2 ਨੰਬਰ ਦੀ ਝੰਡੀ ਦੀ ਕੁਸ਼ਤੀ ਤੇ ਮੱਲ ਫਟਾਫਟ ਤਿਆਰੀ ਕਰਕੇ ਠੀਕ 10 ਮਿੰਟ ਬਾਅਦ ਅਖਾੜੇ ਵਿੱਚ ਆਉਣਗੇ। ਚਾਂਦੀ ਪਹਿਲਵਾਨ ਦਿੱਲੀ ਤੇ ਪਰਵਿੰਦਰ ਪਹਿਲਵਾਨ ਪੱਟੀ। ਲਾਓ, ਆਹ ਕੁਸ਼ਤੀ ਵੀ ਚੋਟੀ ਦੀ ਚੱਲਦੀ ਹੋਈ। ਚੋਟੀ ਚੋਟੀ ਦੇ ਪਹਿਲਵਾਨ ਅੱਜ ਪੁੱਜੇ ਹੋਏ ਨੇ ਖੁੰਦਪੁਰ ਦੀ ਧਰਤੀ ਤੇ। ਲੈ ਵੀ ਮੰਗਲਾ, ਤੇਰਾ ਵੀ ਧੰਨਵਾਦ ਹੈ। ਮੰਗਲ ਭਰਾ, ਉਹ ਵੀ ਇੱਥੇ ਪੁੱਜਿਆ ਹੋਇਆ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਵਰਗਵਾਸੀ ਠਾਕੁਰ ਬਲਵੀਰ ਜੀ ਦੀ ਯਾਦ ਵਿੱਚ ਅੱਜ ਵਿਸ਼ੇਸ਼ ਸਨਮਾਨ ਮਲਕੀਤ ਸਿੰਘ ਪੱਪਾ ਫੌਜੀ ਵੱਲੋਂ, ਠਾਕੁਰ ਸਰੂਪ ਸਿੰਘ ਉਹਨਾਂ ਵੱਲੋਂ ਤੇ ਭਾਨੂ ਰਾਣਾ, ਰੀਸ਼ੂ ਰਾਣਾ USA ਵੱਲੋਂ, ਚੰਦਰ ਵੱਲੋਂ।
ਅਲੀ ਜੀ, ਇੱਕ ਮਿੰਟ। ਪੰਜਾਬ sports ਤੋਂ ਮਨੋਜ ਸਾਗਰ ਜੀ ਆਏ ਆ, ਇਹਨਾਂ ਨੇ ਜੱਸੇ ਪੱਟੀ ਦਾ ਸਨਮਾਨ ਕਰਨਾ ਹੈ। ਆਜੋ, ਆਜੋ ਇੱਧਰ ਮਨੋਜ ਸਾਗਰ ਜੀ, ਆਜੋ।
ਰਾਣਾ ਪਰਿਵਾਰ ਵੱਲੋਂ ਅਭਿਸ਼ੇਕ ਰਾਣੇ ਦਾ ਕਹਿੰਦੇ ਸੋਨੇ ਦੀ ਮੁੰਦੀ ਨਾਲ ਵਿਸ਼ੇਸ਼ ਸਨਮਾਨ ਹੋਣਾ ਹੈ। ਸੋ ਕਰਨਾ ਕਿਰਪਾ ਕਰਕੇ ਇਹਨਾਂ ਸਤਿਕਾਰਯੋਗ ਭਰਾਵਾਂ ਦੇ ਵਾਸਤੇ ਤਾੜੀ ਜ਼ੋਰ ਨਾਲ ਮਾਰ ਦਿਓ ਇੱਕ ਵਾਰ। ਸਾਡੇ ਸਤਿਕਾਰ ਦੇ ਯੋਗ ਮਲਕੀਤ ਸਿੰਘ ਪਾਪਾ ਫੌਜੀ, ਠਾਕੁਰ ਸਰੂਪ ਸਿੰਘ ਜੀ, ਭਾਨੂ ਰਾਣਾ, ਰਿਸ਼ੂ ਰਾਣਾ USA, ਹਾਂ ਚੰਦਨ ਬਾਈ ਤੇ ਰਾਣਾ ਪਰਿਵਾਰ ਵੱਲੋਂ ਸੋਨੇ ਦੀ ਮੁੰਦੀ ਦੇ ਨਾਲ ਅਭਿਸ਼ੇਕ ਰਾਣੇ ਦਾ ਸੋਨੇ ਦੀ ਮੁੰਦੀ ਦੇ ਨਾਲ ਵਿਸ਼ੇਸ਼ ਮਾਨ ਸਨਮਾਨ ਹੋਵੇਗਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਜਤਿੰਦਰ ਸਿੰਘ ਬਿੱਲੇ ਭਾਜੀ, ASI ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਸੁੱਚਾ ਸਿੰਘ ਜੀ ਬਹੁਤ ਵੱਡਾ ਮਾਨ ਸਨਮਾਨ ਭੇਜਦੇ ਆ। ਸਰਦਾਰ ਕੇਵਲ ਸਿੰਘ ਜੀ ਧਾਮੀ ਸਾਹਿਬ, ਉਹਨਾਂ ਵੱਲੋਂ ਵੀ ਵੱਡਾ ਮਾਨ ਸਨਮਾਨ ਪਹੁੰਚਿਆ ਹੈ। ਲੰਬੜਦਾਰ ਰਣਜੀਤ ਸਿੰਘ ਜੀ ਧਾਮੀ ਤੇ ਗੁਰਦਿਆਲ ਸਿੰਘ ਜੀ ਧਾਮੀ ਸਾਹਿਬ ਅਮਰੀਕਾ ਤੋਂ ਵੱਡੇ ਮਾਨ ਸਨਮਾਨ ਭੇਜਦੇ ਨੇ। ਬਹੁਤ ਬਹੁਤ ਧੰਨਵਾਦ। ਲਾਓ ਸਾਹਮਣੇ ਕੁਸ਼ਤੀ ਚੱਲਦੀ ਹੋਈ ਅਖਾੜੇ ਦੇ ਵਿੱਚ। ਢੋਲੀ ਛਿੰਝਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੋਈਆਂ ਐ, ਬਹੁਤ ਸਾਰੇ ਪਿੰਡਾਂ ਦੇ ਵਿੱਚ ਵੱਡੇ ਵੱਡੇ ਦੰਗਲ ਹੋਏ। ਜਿਵੇਂ ਕੁੱਲੀਆਂ ਲੁਬਾਣਾ ਦੀ ਧਰਤੀ ਤੇ ਵੱਡਾ ਦੰਗਲ ਹੋਇਆ ਹੈ, ਵੱਡੀ ਛਿੰਝ ਹੋਈ ਹੈ, ਜਿਵੇਂ ਧਾਮੀਆਂ ਦੇ ਵਿੱਚ ਵੱਡਾ ਦੰਗਲ ਹੋਇਆ ਹੈ, ਜਿਵੇਂ ਰੈਲੀ ਪਿੰਡ ਦੇ ਵਿੱਚ ਵੱਡਾ ਦੰਗਲ ਹੋਇਆ ਹੈ, ਜਿਵੇਂ ਡਡਿਆਲ ਪਿੰਡ ਦੇ ਵਿੱਚ ਦੰਗਲ ਹੋਇਆ ਹੈ। ਤੇ ਰਜਤ ਮਹਾਜਨ ਸਾਹਿਬ, ਇਹ ਦੱਸਣੇ ਦੀ ਲੋੜ ਕੋਈ ਨਾ, ਤੁਹਾਡੇ ਵੱਲੇ ਆ ਰਿਕਾਰਡ ਬੋਲਦੇ। ਖੁੰਦਪੁਰ ਵਾਲਿਆਂ ਦੇ ਵੀ ਪ੍ਰਧਾਨ ਸਾਹਿਬ, ਲੰਬੜਦਾਰ ਸਾਹਿਬ ਰਿਕਾਰਡ ਬੋਲਦੇ ਨੇ, ਕਿਉਂਕਿ ਦੁਨੀਆ ਇਕੱਠੀ ਕੀਤੀ ਹੈ। ਇਹ ਦੁਨੀਆ ਦੇ ਚੋਟੀ ਚੋਟੀ ਦੇ ਪਹਿਲਵਾਨ ਅੱਜ ਇੱਥੇ ਸੱਦੇ ਹੈ। ਕੋਈ ਕੈਨੇਡਾ ਤੋਂ, ਕੋਈ ਅਮਰੀਕਾ ਤੋਂ, ਕੋਈ ਆਸਟ੍ਰੇਲੀਆ ਤੋਂ, ਕੋਈ ਆਰਮੀ ਵਾਲੇ ਭਰਾ, ਕੋਈ ਕਿਤਿਓਂ, ਕੋਈ ਕਿਤਿਓਂ, ਇੱਕ ਇੱਕ ਪੈਸਾ ਇਕੱਠਾ ਕਰਕੇ ਖੁੰਦਪੁਰ ਵਾਲਿਆਂ ਨੇ ਵੱਡੇ ਮਾਨ ਸਨਮਾਨ ਅੱਜ ਖੇਡ ਮੇਲੇ ਨੂੰ ਦਿੱਤੇ ਨੇ। ਅਭਿਸ਼ੇਕ ਦੀ ਕੁਸ਼ਤੀ ਤੇ ਪਵਨ ਰਾਣਾ ਪੰਮੀ ਜੀ, ਉਹਨਾਂ ਵੱਲੋਂ 1000 ਦਿੱਤਾ ਜਾਵੇਗਾ। ਅਭਿਸ਼ੇਕ ਪਹਿਲਵਾਨ ਜੇ ਕੁਸ਼ਤੀ ਜਿੱਤ ਗਿਆ ਤੇ 1000 ਉਹਨਾਂ ਵੱਲੋਂ ਦਿੱਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਰਜਤ ਮਹਾਜਨ ਸਾਹਿਬ ਜੀ, ਮਹਾਜਨ ਸਾਹਿਬ, ਰਜਤ ਮਹਾਜਨ ਜੀ, ਰਜਤ ਮਹਾਜਨ ਸਾਹਿਬ ਜੀ।
ਹਾਂਜੀ, ਹਾਂਜੀ।
ਸਾਰੇ ਆਪਣੇ ਮਾਈਕ ਤੋਂ ਆਈ ਹੋਈ ਸੰਗਤ ਦਾ ਜ਼ਰੂਰ ਧੰਨਵਾਦ ਕਰਿਓ ਇੱਕ ਵਾਰ।
ਮੈਂ ਸਾਰੀ ਸੰਗਤ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿੱਥੋਂ ਵੀ ਸੰਗਤ ਆਈ ਹੈ, ਚਠਿਆਲੀਆਂ ਪਿੰਡ ਕਿੱਥੇ ਹੈ ਗੜ੍ਹ ਦੇ ਕੋਲ, ਉੱਥੋਂ ਸੰਗਤ ਆਈ ਹੈ, ਢੋਲਬਾ ਜਨੋੜੀ ਤੋਂ, ਜੰਮੂ ਤੋਂ, ਹੋਰ ਵੀ ਮੈਂ ਦੇਖ ਰਿਹਾ ਅਬਦੁੱਲਾਪੁਰ ਤੋਂ, ਮੁਕੇਰੀਆਂ ਤੋਂ, ਜਿੱਥੋਂ ਵੀ ਸੰਗਤ, ਹੋਰ ਵੀ ਪਿੰਡਾਂ ਤੋਂ, ਆਲੇ ਦੁਆਲੇ ਦੇ ਜਿਹੜੇ ਵੀ ਪਿੰਡ ਹੈ, ਦੂਰੋਂ ਦੂਰੋਂ, ਸੁਜਾਨਪੁਰ, ਪਠਾਨਕੋਟ, ਪੰਜਾਬ ਦੇ ਕੋਨੇ-ਕੋਨੇ ਤੋਂ ਦੁਨੀਆ ਆਈ ਹੈ।
ਜੰਡੀ ਪਿੰਡ ਦਾ ਸਰਪੰਚ ਵੀ ਆਇਆ ਹੈ।
ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਤੁਹਾਡੇ ਚਰਨਾਂ ਦੀ ਧੂੜ ਆਪਣੇ ਮੱਥੇ ਨਾਲ ਲਗਾਉਂਦਾ ਹਾਂ। ਬਹੁਤ ਬਹੁਤ ਧੰਨਵਾਦ ਸਾਰੇ ਕੋਚਾਂ ਦਾ, ਸਾਰੇ ਪਹਿਲਵਾਨਾਂ ਦਾ, ਜੰਗਲੇ ਵਾਲੇ ਭਾਈ ਸਾਹਿਬ ਦਾ, ਸਾਰੇ ਜੰਗਲੇ ਵਾਲੇ ਭਾਈ ਸਾਹਿਬ ਦਾ, ਟੈਂਟ ਵਾਲੇ ਭਾਈ ਸਾਹਿਬ ਦਾ, ਸਾਊਂਡ ਵਾਲੇ ਭਾਈ ਸਾਹਿਬ ਦਾ, ਢੋਲੀ ਵੀਰਾਂ ਦਾ, ਅਲੀ ਸਾਹਿਬ ਦਾ, ਹੋਰ ਵੀ ਜਿੰਨੇ ਜੋ ਵੀ ਹੈ, ਜਿੰਨੇ ਵੀ ਸਾਡੇ ਵਲੰਟੀਅਰ ਵੀਰ ਹੈ ਉਹਨਾਂ ਦਾ, ਔਰ ਜਿਨ੍ਹਾਂ ਨੇ ਵੀ ਸਾਨੂੰ ਪਿੰਡ ਵਿੱਚ ਭਾਵੇਂ 10 ਰੁਪਏ, 20 ਰੁਪਏ, 50 ਰੁਪਏ, 100, 500, 1000, 1100, 2100, 3100, 5100, 11,000, 10,000, ਜੋ ਵੀ ਰਕਮ ਦਿੱਤੀ ਹੈ, 41,000, 51,000, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਦਰਸ਼ਕ ਵੀਰਾਂ ਨੂੰ ਦੱਸ ਦਈਏ, ਸਾਡੇ ਪਿੰਡ ਦੇ ਪਹਿਲਵਾਨ ਏਸ਼ੀਆ ਦੇ ਬ੍ਰੌਂਜ਼ ਮੈਡਲ ਜਗਦੀਪ ਸਿੰਘ, ਵਰਲਡ ਪੁਲਿਸ ਦੇ ਗੋਲਡ ਮੈਡਲ, ਵਰਲਡ ਚੈਂਪੀਅਨਸ਼ਿਪ ਦੇ ਗੋਲਡ ਮੈਡਲ, ਏਸ਼ੀਆ ਚੈਂਪੀਅਨਸ਼ਿਪ ਦੇ, ਟੋਲੀ ਵੀਰ ਇੱਕ ਮਿੰਟ, ਏਸ਼ੀਆ ਚੈਂਪੀਅਨਸ਼ਿਪ ਦੇ ਗੋਲਡ ਮੈਡਲ, ਸੈਫ ਗੇਮ ਦੇ ਗੋਲਡ ਮੈਡਲ ਔਰ ਨਹਿਰੂ ਕੱਪ ਹੋਇਆ ਸੀ ਲਾਹੌਰ ਦੇ ਵਿੱਚ, ਇੰਡੀਆ ਦੇ ਕਿਸੇ ਪਲੇਅਰ ਦੀ ਵੀ 52 ਕਿਲੋ 'ਚ ਕੋਈ ਵੀ ਪੋਜੀਸ਼ਨ ਨਹੀਂ ਸੀ ਆਈ, ਨਾ ਹੀ ਭੱਟੇ ਵੇਟਾਂ 'ਚ। ਔਰ ਜਗਦੀਪ ਪਹਿਲਵਾਨ ਦੀ ਪੋਜੀਸ਼ਨ ਜਿਹੜੀ ਹੈ, ਉੱਥੇ ਵੀ ਥਰਡ ਪੋਜੀਸ਼ਨ ਆਈ ਸੀ। ਔਰ ਤੁਹਾਨੂੰ ਦੱਸ ਦਈਏ, ਸਾਡੇ ਜਗਦੀਪ ਪਹਿਲਵਾਨ ਜੀ ਨੇ ਜੋ ਜਿਨ੍ਹਾਂ ਦੀਆਂ ਪੰਜ ਲੜਕੀਆਂ ਪਹਿਲਵਾਨ ਹੈ, ਮਹਾਵੀਰ ਫੋਗਾਟ ਪਹਿਲਵਾਨ, ਉਸ ਪਹਿਲਵਾਨ ਨੂੰ ਮੈਟ ਦੇ ਉੱਤੇ 1987 ਦੇ ਵਿੱਚ ਨੈਸ਼ਨਲ ਗੇਮ ਦੇ ਵਿੱਚ ਹਰਾਇਆ ਸੀ। ਡਾਇਰੈਕਟ ਉਸ ਵੇਲੇ ਇੰਸਪੈਕਟਰ ਭਰਤੀ ਕੀਤਾ ਸੀ BSF ਦੇ ਵਿੱਚ। ਉਸ ਤੋਂ ਬਾਅਦ ਜਦੋਂ ਏਸ਼ੀਆ 'ਚੋਂ ਬ੍ਰੌਂਜ਼ ਮੈਡਲ ਆਇਆ ਤਾਂ ਚੌਧਰੀ ਜਗਦੀਪ ਸਿੰਘ ਨੂੰ DSP promote ਕੀਤਾ ਗਿਆ। ਉਸਦਾ ਹੀ ਉਹਨਾਂ ਦੇ ਦੂਸਰੇ ਭਾਈ ਸਾਹਿਬ ਹਰਦੀਪ ਸਿੰਘ ਜੀ ਸਿੰਧੂ ਭਾਜੀ, ਉਹਨਾਂ ਨੂੰ ਜਿਹੜਾ ਹੈ ਪੰਜਾਬ ਟੀਮ ਦੇ ਕੈਪਟਨ ਰਹੇ ਹੈ ਉਹ, ਔਰ ਨੈਸ਼ਨਲ ਲੜੀ ਹੈ ਉਹਨਾਂ ਨੇ। ਰੇਲਵੇ 'ਚ ਨੌਕਰੀ ਵੀ ਮਿਲਦੀ ਸੀ TT ਦੀ, ਉਹ ਵੀ USA ਜਾ ਕੇ ਮੇਅਰ ਬਣੇ ਹੈ। ਬਹੁਤ ਵੱਡੇ ਪਹਿਲਵਾਨ ਹੋਏ ਹੈ, ਪੰਜਾਬ ਦੇ ਕੈਪਟਨ ਸੀ ਉਹ ਵੀ। ਹੋਲਾ ਮਹੱਲਾ ਜਿੱਤਿਆ ਇਹਨਾਂ ਨੇ, ਮੰਨਣਹਾਰਾ ਜਿੱਤਿਆ। ਦੂਸਰੇ ਵੀ ਭਰਾ ਜਿਹੜੇ ਹਰਕਮਲ ਜੀ, ਉਹ ਵੀ USA 'ਚ ਹੈ, ਉਹ ਵੀ ਜਿਹੜੇ ਨੈਸ਼ਨਲ ਲੜੇ ਹੈ। ਜਗਮੋਹਨ ਸਿੰਘ ਵੀ BSF ਦੇ ਵਿੱਚ ਪਹਿਲਵਾਨੀ ਉਹਨਾਂ ਨੇ ਵੀ ਕੀਤੀ। ਛੇ ਭਰਾ, ਸੰਜੇ ਪਹਿਲਵਾਨ ਜੀ ਬੈਠੇ ਆ ਇੱਥੇ, ਸੰਜੇ ਪਹਿਲਵਾਨ ਜੀ ਵੀ ਨੈਸ਼ਨਲ ਲੜੀ ਹੈ ਉਹਨਾਂ ਨੇ, ਸਰਵਿਸ ਚੈਂਪੀਅਨ ਹੈ। ਬਹੁਤ ਬਹੁਤ ਧੰਨਵਾਦ ਦਿਲ ਦੀ ਗਹਿਰਾਈਆਂ ਤੋਂ।
ਭਾਈ ਹਰਮਨ ਵਾਲੀ ਕੁਸ਼ਤੀ ਆਪਾਂ ਸ਼ੁਰੂ ਕਰਵਾਵਾਂਗੇ ਹੁਣ।
ਬਹੁਤ ਵੱਡਾ ਮਾਨ, ਵੱਡਾ ਸਨਮਾਨ ਬਲਜਿੰਦਰ ਸਿੰਘ ਧਾਮੀ ਤੇ ਲਖਵਿੰਦਰ ਸਿੰਘ ਧਾਮੀ ਕੈਨੇਡਾ ਤੋਂ, ਸਰਦਾਰ ਸ਼ੌਕੀਨ ਸਿੰਘ ਜੀ ਧਾਮੀ ਸਾਹਿਬ, ਬਹੁਤ ਵੱਡਾ ਮਾਨ ਸਨਮਾਨ ਜਿਹੜਾ ਪੰਜਾਬੀ ਬੋਲਾਂ ਦਾ ਭੇਜਿਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰਮਨ ਖੁੰਦਪੁਰੀਆ ਹੱਥ ਖੜਾ ਕਰ ਦੇਵੇ, ਹਰਮਨ ਖੁੰਦਪੁਰੀਆ, ਤਾੜੀਆਂ, ਤਾੜੀਆਂ, ਤਾੜੀਆਂ ਲਾ ਦਿਓ। ਦੂਜੇ ਪਾਸੇ ਦੇਵਾ ਪਹਿਲਵਾਨ ਮੱਧ ਪ੍ਰਦੇਸ਼, ਰਘੁਨੰਦਨ ਠਾਕੁਰ ਸਾਹਿਬ ਦੇ ਬੇਟੇ ਤਰੁਣ ਵੱਲੋਂ, ਤਰੁਣ ਰਾਣਾ ਜੀ, ਉਹਨਾਂ ਵੱਲੋਂ 1000 ਵਿਸ਼ਾਲ ਦੀ ਕੁਸ਼ਤੀ ਤੇ ਹੈ। ਵਿਸ਼ਾਲ, ਤੇਰੀ ਕੁਸ਼ਤੀ ਜਦੋਂ ਲੱਗਣੀ ਹੈ, 1000। ਸੋ ਇਧਰ ਡਿੰਪੀ ਭਾਜੀ ਕਹਿੰਦੇ ਉਹ ਪੈਸੇ ਸਾਡੇ ਕੋਲ ਪੁੱਜ ਗਏ ਆ। ਲੈ ਵੀ ਡਿੰਪੀ ਭਾਈ, ਆਹ ਕੁਸ਼ਤੀ ਓਨਾ ਚਿਰ ਸ਼ੁਰੂ ਕਰਾਓ ਤੁਸੀਂ। ਭਾਈ, ਤੁਹਾਡੇ ਪਿੰਡ ਦਾ ਮੁੰਡਾ ਘੁਲਣ ਲੱਗਿਆ, ਤਾੜੀਆਂ, ਤਾੜੀਆਂ, ਤਾੜੀਆਂ ਲਾਓ, ਤਾੜੀਆਂ ਖਿੱਚ ਕੇ। ASI Pushpinder ਬਾਈ ਹੋਣਾਂ ਦਾ, ਆਮ ਬੇਕਰੀ ਖੁੰਦਪੁਰ ਵਾਲੇ ਸਾਡੇ ਭਰਾ ਪੁਨੀਤ ਵੱਲੋਂ ਵੀ ਵੱਡਾ ਮਾਨ ਸਨਮਾਨ ਪਹੁੰਚਿਆ ਹੈ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਢੋਲੀ, ਢੋਲੀ, ਇੱਕ ਮਿੰਟ। ਜਿਨ੍ਹਾਂ ਨੇ ਸਾਨੂੰ ਪੈਸੇ ਦਿੱਤੇ ਆ ਸਵਰਗਵਾਸੀ।